ਇਸੇ ਮਾਮਲੇ ਨਾਲ ਜੁੜੇ ਇੱਕ ਹੋਰ ਵੱਡੀ ਖਬਰ ਦਾ ਜ਼ਿਕਰ ਕਰਾਂਗੇ। ਪੈਰੀ ਕਤਲਕਾਂਡ ਦੇ ਸ਼ੂਟਰਾਂ ਦੀ ਪਛਾਣ ਕਰ ਲਈ ਗਈ ਹੈ। ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ। ਸੋਰਸਸ ਦਾ ਕਹਿਣਾ ਹੈ ਕਿ ਪੁਲਿਸ ਨੇ ਦੋ ਸ਼ੂਟਰਾਂ ਦੀ ਪਛਾਣ ਕਰ ਲਈ ਹੈ। ਚੰਡੀਗੜ੍ਹ 'ਚ ਇੰਦਰਪ੍ਰੀਤ ਪੈਰੀ ਨੂੰ ਗੋਲੀਆਂ ਮਾਰੀਆਂ ਗਈਆਂ ਸਨ। ਸੋ ਸੋਸ਼ਲ ਮੀਡੀਆ ਤੇ ਲਾਰੈਂਸ ਗਰੁੱਪ ਨੇ ਇਸ ਪੂਰੇ ਕਤਲ ਦੀ ਜ਼ਿੰਮੇਵਾਰੀ ਲਈ ਸੀ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਪੁਲਿਸ ਨੇ ਦੋ ਸ਼ੂਟਰਾਂ ਦੀ ਪਛਾਣ ਕੀਤੀ ਸੀ। ਤੇ ਮੇਰੇ ਨਾਲ ਮੇਰੇ ਜੋ ਸਹਿਯੋਗੀ ਨੇ ਮਨੋਜ ਰਾਠੀ, ਲਗਾਤਾਰ ਫੋਨ ਲਾਈਨ ਤੇ ਜੁੜੇ ਨੇ। ਮਨੋਜ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਕੁਝ ਜਾਣਕਾਰੀ, ਕਿਉਂਕਿ ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਸ਼ੂਟਰਾਂ ਦੀ ਪਛਾਣ ਕੀਤੀ ਜਾ ਚੁੱਕੀ ਹੈ?
ਦੇਖੋ ਬਿਲਕੁਲ ਸਰਬਜੋਤ, ਕਿਉਂਕਿ ਇਸ ਵੇਲੇ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ, ਕਿਉਂਕਿ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਹੈ, ਚਾਹੇ ਉਹ ਸੀਸੀਟੀਵੀ ਦਾ ਆਧਾਰ ਹੋਵੇ, ਚਾਹੇ ਉਹ, ਕਿਉਂਕਿ ਕੱਲ ਵੀ ਅਸੀਂ ਜਿਹੜੀ ਜਾਣਕਾਰੀ ਦਿੱਤੀ ਸੀ ਕਿ ਪੁਲਿਸ ਲਗਾਤਾਰ ਹੁਣ ਜਿਹੜੇ ਰੂਟ ਹੈ ਉਸ ਨੂੰ ਹੁਣ ਕਵਰ ਕਰ ਰਹੀ ਹੈ, ਕਿਉਂਕਿ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਖਰੜ ਤੋਂ ਹੁੰਦੇ ਹੋਏ ਉਹ ਚੰਡੀਗੜ੍ਹ ਐਂਟਰ ਹੋਏ ਹੈ, ਜਿਸ ਦਿਨ ਇਹ ਵਾਰਦਾਤ ਉਹਨਾਂ ਵੱਲੋਂ ਕੀਤੀ ਗਈ ਹੈ ਬਦਮਾਸ਼ਾਂ ਵੱਲੋਂ। ਤੇ ਉਹ ਇੱਕ ਗੱਡੀ 'ਚ, ਜਿਹੜੀ ਕਰੇਟਾ ਗੱਡੀ ਦੇ ਵਿੱਚ ਬਰਗਰ ਦੇ ਰੈਪ ਵੀ ਮਿਲੇ ਸੀਗੇ, ਜੋ ਕਿ ਉਹਨਾਂ ਨੇ ਖਰੜ ਤੋਂ ਕਿਸੇ ਆਊਟਲੋਟ ਆਊਟਲੈਟ ਤੋਂ ਲਿੱਤੇ ਸੀਗੇ, ਇਹ ਵੀ ਗੱਲ ਸਾਹਮਣੇ ਆਈ ਸੀ।
ਹੂੰ
ਔਰ ਕਰੀਬ ਸਾਢੇ ਚਾਰ ਵਜੇ ਉਹ ਮੈਕਸ ਹਸਪੀਟਲ ਤੋਂ ਚੰਡੀਗੜ੍ਹ ਐਂਟਰ ਹੁੰਦੇ ਆ, ਇਹਨੂੰ ਲੈ ਕੇ ਵੀ ਪੁਲਿਸ ਨੇ ਜਾਣਕਾਰੀ ਦਿੱਤੀ ਸੀ, ਜਿਹੜੇ ਸਾਡੇ ਸੋਰਸਿਸ ਤੁਹਾਨੂੰ ਜਾਣਕਾਰੀ ਦੇ। ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਸੋਰਸਿਸ ਜਾਣਕਾਰੀ ਦੇ ਰਹੇ ਕਿ ਦੋ ਜਿਹੜੇ ਸ਼ੂਟਰਸ ਨੇ ਕ੍ਰਿਮੀਨਲ ਐਕਟੀਵਿਟੀ ਦੇ ਨੇ, ਪਹਿਲਾਂ ਵੀ ਉਹਨਾਂ ਦੇ ਮਾਮਲੇ ਦਰਜ ਨੇ, ਉਹਨਾਂ ਦੀ ਇਨਵੋਲਵਮੈਂਟ ਸਾਹਮਣੇ ਆਉਣ ਦੀ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਅਧਿਕਾਰੀ ਪੁਸ਼ਟੀ ਫਿਲਹਾਲ ਕਿਸੇ ਨੇ ਨਹੀਂ ਕੀਤੀ ਹੈ, ਲੇਕਿਨ ਜਿਹੜੇ ਸੋਰਸਿਸ, ਪੁਖਤਾ ਸੋਰਸਿਸ ਜਿਹੜੇ ਜਾਣਕਾਰੀ ਦਿੰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ, ਜੋ ਕਿ ਦੋ ਸ਼ੂਟਰ ਦੱਸੇ ਜਾ ਰਹੇ ਨੇ ਔਰ ਇਹ ਸ਼ੂਟਰ ਜਿਹੜੇ ਨੇ ਲਾਰੈਂਸ ਗਰੁੱਪ ਦੇ ਹੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ, ਕਿਉਂਕਿ ਕਈ ਕਈ ਕਲੂ, ਕਈ ਸੁਰਾਗ ਜਿਹੜੇ ਹੈ ਉਹ ਪੁਲਿਸ ਦੇ ਹੱਥ ਤੇ ਲੱਗੇ ਨੇ ਹੁਣ, ਕਿਉਂਕਿ ਇਹਦੇ ਵਿੱਚ ਸਰਬਜੋਤ ਇੱਕ ਗੱਲ ਹੋਰ ਹੈ।
ਜੀ ਮਨੋਜ, ਜੀ ਮਨੋਜ, ਚਲੋ ਬਹੁਤ ਬਹੁਤ ਸ਼ੁਕਰੀਆ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਪੈਰੀ ਕਤਲਕਾਂਡ ਦੇ ਸ਼ੂਟਰਾਂ ਦੀ ਪਛਾਣ ਕਰ ਲਈ ਗਈ ਹੈ। ਇਹ ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਛੇਤੀ ਤੋਂ ਛੇਤੀ ਇਹਨਾਂ ਮੁਲਜ਼ਮਾਂ ਦੀ ਪੈੜ ਨੱਪੀ ਜਾਏਗੀ, ਕਿਉਂਕਿ ਇਹ ਦੋਨੋਂ ਹੀ ਸ਼ੂਟਰਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਚੰਡੀਗੜ੍ਹ ਦੇ ਸੈਕਟਰ ਛੱਬੀ ਟਿੰਬਰ ਮਾਰਕੀਟ 'ਚ ਦਿੱਤਾ ਗਿਆ ਸੀ।